ਬਿਚੇ ਹੁਣ ਹਾਲ ਚੱਲ ਰਹੇ ਆ ਉਹ ਹਾਲੇ ਪਰਵਾਹੀ ਨਹੀਂ ਹੋ ਰਹੀਦਾ ਹਾਸਾ ਵੱਡਾ ਪਾਪਰ ਗਿਆ ਦਬਰ ਦੇ ਜੀ ਦਾ ਚਲੇ ਜਾਣਾ ਉਹਦਾ ਕੋ ਮੁੱਲ ਨਹੀਂ ਹੁੰਦਾ ਪਰ ਫਿਰ ਵੀ ਮਾਲੀ ਤੌਰ ਦੇ ਉੱਤੇ ਸ਼ੌਂਗਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲੇ ਸਹੀਂ ਦੁੱਖ ਦੇ ਵਿੱਚ ਲੋਕਾਂ ਨਾਲ ਖੜੀ ਹੁੰਦੀ ਆ ਦੇਖੋ ਬੜਾ ਵੱਡਾ ਦੁਕਾਨ ਤੇ ਆ ਇਹ ਉਹ ਦੁਕਾਨ ਦੋ ਤਰ੍ਹਾਂ ਦੇ ਨਾਲ ਆ ਇਕਦਾ ਹੁੰਦਾ ਜਿਹੜਾ ਹੈ ਉਹ ਸੈਵਨ ਦਿਖਾਤ ਹੋਣਾ ਇੱਕ ਆ ਵੀ ਜਿਹੜਾ ਜਾਣ ਬੁੱਝ ਕੇ ਹੋ ਜਾਣਾ ਇਹ ਤੋਂ ਦੇ ਜਿਹੜੇ ਲੋਕ ਆ ਉਹ ਲੰਬੇ ਸਮੇਂ ਤੋਂ ਇਹ ਗੈਸ ਵਾਲੇ ਜਿਹੜੇ ਟੈਂਕਰ ਆਉਂਦੇ ਸੀ ਇਹਦੇ ਪ੍ਰਤੀ ਆਪਣੀਆਂ ਸ਼ਿਕਾਇਤਾਂ ਜਿਹੜੀਆਂ ਐਡਮਿਨਿਸਟ੍ਰੇਸ਼ਨ ਦੇ ਕੋਲ ਦਿੰਦੇ ਰਹੇ ਪਰ ਸਰਕਾਰ ਸੁੱਤੀ ਰਹੀ ਤੇ ਜਿਸ ਗੱਲ ਦਾ ਇਹਨਾਂ ਨੂੰ ਖਾਸਾ ਸੀ ਉਹ ਖਾਸਾ ਅੱਜ ਪਿਛਲੇ ਸ਼ੁੱਕਰਵਾਰ ਉਹ ਭਿਆਨਕ ਰੂਪ ਧਾਰਨ ਕਰਕੇ ਜਿੱਥੇ ਇਹਨਾਂ ਦੇ ਕਾਰਨ ਦੇ ਜੀਵਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਸੱਤ ਕੈਜੂਐਲਟੀਆਂ ਹੋ ਗਈਆਂ ਤੇ ਨਾਲ ਦੀ ਨਾਲ ਆ ਦੇਖਦੇ ਖੰਡਰ ਬਣ ਗਏ ਜਿਦਾ ਬੰਬਾਰਡਮੈਂਟ ਹੋਈ ਹੁੰਦੀ ਆ ਉਤੋਂ ਵੀ ਜ਼ਿਆਦਾ ਇਹ ਸਾਰਾ ਨੁਕਸਾਨ ਹੋਇਆ ਤੇ ਮੈਂ ਕਿਉਂਕਿ ਕੁਝ ਦਿਨ ਪੰਜਾਬ ਤੋਂ ਬਾਹਰ ਸੀ ਤੇ ਰਾਤ ਮੈਂ ਆਇਆ ਸੀ ਤੇ ਮੈਂ ਆਪਣਾ ਮੌਲ ਤੌਰ ਤੇ ਤੇ ਕਿਉਂਕਿ ਮੇਰਾ ਹਲਕਾ ਵੀ ਪੈਂਦਾ ਤੇ ਮੈਂ ਮੌਰਲੀ ਇਹਨਾਂ ਲੋਕਾਂ ਦੇ ਨਾਲ ਦੁੱਖ ਦੇ ਵਿੱਚ ਸ਼ਰੀਕ ਵੀ ਜਿੱਥੇ ਹੋਇਆ ਤੇ ਉੱਥੇ ਮੈਂ ਇਹਨਾਂ ਦੀ ਪਿਥਿਆ ਵੀ ਸੁਣੀ ਆ ਕਿਉਂਕਿ ਜੇ ਘਰ ਦੇ ਜੀ ਹੋਣ ਤੇ ਕਾਰੋਬਾਰ ਮੁੜ ਕੇ ਸਥਾਪਿਤ ਕਰ ਲੈਂਦੇ ਆ ਪਰ ਘਰ ਦੇ ਜੀ ਵੀ ਗਏ ਤੇ ਨਾਲ ਕਾਰੋਬਾਰ ਵੀ ਗਿਆ ਇਹ ਬੜੀ ਵੱਡੀ ਇੱਕ ਸਮੱਸਿਆ ਆਉਂਦੇ ਦਿਨਾਂ ਦੇ ਵਿੱਚ ਵੀ ਇਹਨਾਂ ਨੇ ਵਿਚਾਰਿਆਂ ਨੇ ਸਾਰੀਆਂ ਫੇਸ ਕਰ ਰਹੀਆਂ ਪਰ ਸਰਕਾਰ ਦੇ ਪਾਰਟ ਦੇ ਉੱਤੇ ਮੈਂ ਸਮਝਦਾ ਬੜੀ ਵੱਡੀ ਅਣਖੀ ਇਸ ਕਾਰਜ ਦੀ ਆ ਕਿਉਂਕਿ ਸਾਵਧਾਨੀ ਦੇ ਕੰਮ ਆ ਗਏ ਤੇ ਉਹ ਜਿਹੜਾ ਖਾਸਾ ਸੀ ਉਹ ਅੱਜ ਮੈਂ ਸਮਝਦਾ ਉਹ ਲੋਕਾਂ ਨੂੰ ਅੱਜ ਹੋਣੀ ਬਣ ਕੇ ਟਕਰਿਆ ਸੋ ਬਹੁਤ ਵੱਡਾ ਇੱਕ ਤਖਾਂ ਤੇ ਆ ਦੇਖੋ 2 ਲੱਖ ਰੁਪਈਆ ਤੋਂ ਘਮਾਤਰ ਸਰਕਾਰ ਨੇ ਕੁਝ ਵੀ ਨਹੀਂ ਗਾ ਕਿਉਂ ਕੁਝ ਨਹੀਂ ਗਾ ਕਿ ਇਹਨਾਂ ਦਾ ਦੋਹੇ ਤਰ੍ਹਾਂ ਤੇ ਮਾਲੀ ਵੀ ਤੇ ਜਾਤ ਜਿਹੜਾ ਆ ਜੀ ਕਰਕੇ ਵੀ ਦੋੇ ਪਾਸੇ ਨੁਕਸਾਨ ਹੋ ਗਿਆ। ਸੋ ਸਰਕਾਰ ਨੂੰ ਜੇਰਾ ਕਰਕੇ ਇਹਨਾਂ ਦੀ ਮਾਲੀ ਸਹਿਤਾ ਵੱਡੇ ਪੱਧਰ ਤੇ ਕਰਨੀ ਚਾਹੀਦੀ ਆ। ਕਿਉਂ ਵੱਡੇ ਪੱਧਰ ਤੇ ਕਰਨੀ ਚਾਹੀਦੀ ਆ ਕਿਉਂਕਿ ਇਹ ਜੋ ਕੁਝ ਹੋਇਆ ਇਹ ਜਾਣ ਬੁੱਝ ਕੇ ਮੈਂ ਸਮਝਦਾ ਅਣਗਹਿਲੀ ਆ ਕਿ ਕੋਈ ਵੀ ਸਰਕਾਰ ਕੋ ਸ਼ਿਕਾਇਤ ਕਰਦੇ ਸੀ ਉਹ ਸ਼ਿਕਾਇਤ ਦਾ ਕੋਈ ਅਸਰ ਨਹੀਂ ਹੋਇਆ ਤੇ ਮੈਂ ਸਰਕਾਰ ਤੋਂ ਵੀ ਮੰਗ ਕਰਦਾ ਪਈ ਬਾਤ ਤੋਂ ਬਾਅਦ ਇਹਨਾਂ ਨੂੰ ਜਿਹੜਾ ਆ ਮਾਅਬਜਾ ਦਿੱਤਾ ਜਾਵੇ 2 ਲੱਖ ਰੁਪਏ ਤਾਂ ਕੁਝ ਵੀ ਨਹੀਂ ਦੇਖੋ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਵੇਲੇ ਕੋਈ ਆਫ਼ਤ ਆਵੇ ਉੱਥੇ ਜਾ ਕੇ ਟੰਦ ਬਣ ਕੇ ਖੜਦੀ ਆ ਆ ਪਿੱਛੇ ਹੁਣ ਹੜ੍ਹ ਚੱਲ ਰਹੇ ਆ ਉਹ ਹਾਲੇ ਪਰਵਾਹੀ ਨਹੀਂ ਹੋ ਰਹੀ ਤਾਂ ਸਾਤਾ ਆਸਾ ਵੱਡਾ ਵਾਪਰ ਗਿਆ ਤੇ ਮੈਂ ਮੌਕਾ ਵੀ ਆ ਕੇ ਇੱਥੇ ਦੇਖਿਆ ਪਰਿਵਾਰਾਂ ਦੇ ਜੀਆਂ ਨੂੰ ਵੀ ਮਿਲਿਆ ਤੇ ਮੈਂ ਕਿਉਂਕਿ ਹੌਲੀ ਹੌਲੀ ਇਹਨਾਂ ਦਾ ਦੁੱਖ ਜਿਹੜਾ ਆ ਉਹ ਘਟਣਾ ਆ ਐਟ ði ਸਟੇਜ ਜਿਹੜੇ ਮਰਤਕ ਆ ਸੱਤ ਕੈਜੂਐਲਟੀ ਦੇ ਉਹਨਾਂ ਨੂੰ ਤਾਂ ప్రతి ਪਰਿਵਾਰ 1.5 ਲੱਖ ਰੁਪਈਆ ਤੇ ਜਿਹੜੇ ਖੱਟੜੇ ਆ ਉਹਨਾਂ ਨੂੰ 50-50 ਹਜ਼ਾਰ ਰੁਪਈਆ ਤੁਰੰਤ ਤੇ ਬਾਕੀ ਫੇਰ ਇਹਨਾਂ ਨਾਲ ਬੈਠ ਕੇ ਸਾਰਾ ਗੁਰਮਤਾ ਕਰਾਂਗੇ ਕਿਉਂਕਿ ਨੁਕਸਾਨ ਵੱਡਾ ਆ ਪੈਸਾ ਤਾਂ ਇਹਨਾਂ ਦੇ ਮੈਂ ਸਮਝਦਾ ਅੱਜ ਕੁਝ ਵੀ ਨਹੀਂ ਕਹ ਤਬਰ ਦੇ ਜੀ ਦਾ ਚਲੇ ਜਾਣਾ ਉਹਦਾ ਕੋਈ ਮੁੱਲ ਨਹੀਂ ਹੁੰਦਾ ਪਰ ਫੇਰ ਵੀ ਮਾਲੀ ਤੌਰ ਦੇ ਉੱਤੇ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਹੀ ਦੁੱਖ ਦੇ ਵਿੱਚ ਲੋਕਾਂ ਨਾਲ ਖੜੀ ਹੁੰਦੀ ਆ ਤੇ ਮੈਂ ਵੀ ਅੱਜ ਦੁੱਖ ਦੇ ਵਿੱਚ ਵੀ ਸਹਿੀਖ ਹੁਣ ਤੇ ਜਾਤੀ ਤੌਰ ਦੇ ਉੱਤੇ ਤੇ ਸ਼ਾਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਨੂੰ ਤੁਰੰਤ ਜਿਹੜੀ ਆਉ ਮਾਲੀ ਸਹਿਤਾ ਜਿਹੜੀ ਆਉ ਇੱਕ ਦੋ ਦਿਨਾਂ ਦੇ ਵਿੱਚ ਐਪਲੀਕੇਸ਼ਨ ਲਿਖ ਕੇ ਦੇ ਦੇਣ ਕਿਉਂ ਇਹਨਾਂ ਨੂੰ ਭੇਟ ਕਰਤੀ ਜਾਵੇ